ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਕਿਸਾਨ ਭਰਾਓ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਸਾਡੇ ਚੈਨਲ ਮੁਕਤਸਰ ਦੀਆਂ ਖੇਤੀ ਸੂਚਨਾਵਾਂ ਤੇ। ਅੱਜ ਅਸੀਂ ਨਰਮੇ ਦੇ ਖੇਤਾਂ ਦੇ ਵਿੱਚ ਨਿਕਲੇ ਹੋਏ ਹਾਂ। ਸਾਡੇ ਕੋਲੇ ਪੰਜਾਬ ਲੈਵਲ ਦੀ ਟੀਮ ਨਰਮੇ ਦੀ ਸਰਵੀਲੈਂਸ, ਨਰਮੇ ਦੇ ਸਰਵੇਖਣ, ਉਹਦਾ ਕੀੜਾ, ਉਹਦੇ ਤੇ ਬਿਮਾਰੀ ਜਾਂ ਉਹਦੇ ਤੇ ਤੱਤਾਂ ਦੀ ਕੋਈ ਘਾਟ ਕਿਹੜੀ ਆ ਸਕਦੀ ਆ ਜਾਂ ਆ ਰਹੀ ਆ, ਉਹਦੇ ਬਾਰੇ ਸਰਵੀਲੈਂਸ ਟੀਮ ਆ ਜਿਹੜੀ ਸਟੇਟ ਲੈਵਲ ਦੀ, ਪੰਜਾਬ ਲੈਵਲ ਦੀ, ਜਿਹਦੇ 'ਚ Doctor Charanjit Singh, Doctor Yadwinder Singh, Doctor Amandeep Keshav ਨੇ ਤੇ ਸਾਡੇ ਜਿਹੜਾ ਸਾਡੇ ਬਲਾਕ ਦਾ ਸਾਰਾ ਸਟਾਫ ਹੈਗਾ, ਜਿਹਦੇ 'ਚ ADO ਸਾਹਿਬਾਨ ਨੇ, ਸਾਡੇ ਇਹਨਾਂ ਪਿੰਡਾਂ ਦੇ ਕਿਸਾਨ ਨੇ ਤੇ ਅਸੀਂ ਸਰਵੀਲੈਂਸ ਕਰਦੇ ਹਾਂ। ਸਾਡੇ ਜਿਵੇਂ ਮੈਂ ਜ਼ਿਲ੍ਹਾ ਮੁਕਤਸਰ ਦੀ ਗੱਲ ਕਰਾਂ ਵੀ ਅਸੀਂ 2 ਦਿਨ ਸੋਮਵਾਰ ਤੇ ਵੀਰਵਾਰ ਸਰਵੀਲੈਂਸ ਕਰਦੇ ਹਾਂ। ਇਸ ਸਰਵੀਲੈਂਸ ਦੇ ਵਿੱਚ ਅਸੀਂ ਕੀੜਿਆਂ ਦਾ ਕੀ ਮਿਕਦਾਰ ਹੈਗੀ ਆ ਉਹਦੇ ਬਾਰੇ ਜਾਣਦੇ ਹਾਂ। ਜੇਕਰ ਅਬਵ ETL ਜਾਂ ਕਹਿ ਦਿਓ ਆਰਥਿਕ ਕਗਾਰ ਲੈਵਲ ਤੋਂ ਉੱਪਰ ਚਲਾ ਜਾਵੇ ਕੋਈ ਵੀ ਕੀੜਾ, ਫਿਰ ਸਪਰੇਅ ਦੀ ਸਿਫਾਰਿਸ਼ ਕਰਦੇ ਹਾਂ ਤੱਤਾਂ ਦੀ ਘਾਟ ਦੀ ਪੂਰਤੀ ਵਾਸਤੇ। ਇਹ ਸਾਰੀਆਂ ਸਿਫਾਰਿਸ਼ਾਂ ਸਟੇਟ ਲੈਵਲ ਤੇ ਐਡਵਾਈਜ਼ਰੀਆਂ ਅਸੀਂ ਜਾਰੀ ਕਰਦੇ ਹਾਂ। ਤੇ ਜੇਕਰ ਅੱਜ ਦੀ ਗੱਲ ਕਰਾਂ, ਅੱਜ ਅਸੀਂ ਸਰਵੀਲੈਂਸ ਕਰ ਰਹੇ ਹਾਂ ਤੇ ਮੇਰੇ ਨਾਲ ਸਰਕਲ ਦੇ ਇੰਚਾਰਜ ਸਾਡੇ ਡਾਕਟਰ ਹਰਮਨ ਨੇ, ADO ਨੇ। ਤੁਸੀਂ ਦੱਸੋ ਵੀ ਸਰਵੀਲੈਂਸ ਅਸੀਂ ਕਿਉਂ ਕਰਦੇ ਹਾਂ, ਸਾਡਾ ਸਰਵੀਲੈਂਸ ਕਰਨ ਦਾ ਕੀ ਮਤਲਬ ਹੈਗਾ?
ਹਾਂਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਹੀ ਸਾਰੇ ਦਰਸ਼ਕਾਂ ਨੂੰ ਬਹੁਤ ਭਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਈਨਾ ਖੇੜਾ ਵਿੱਚ ਖੜੇ ਹਾਂ ਜੀ। ਸਮੁੱਚੀ ਟੀਮ ਆਪਣੇ ਪਿੰਡ ਦੇ ਆਪਣੇ ਇਕਬਾਲ ਸਿੰਘ ਦੇ ਖੇਤ ਵਿੱਚ ਅਸੀਂ ਮੌਜੂਦ ਹਾਂ ਜੀ। ਤੇ ਸਰਵੇਖਣ ਦੀ ਗੱਲ ਕਰੀਏ ਜੀ ਤਾਂ ਆਪਾਂ ਕਈ ਵਾਰੀ ਕੀ ਹੁੰਦਾ, ਕਿਸਾਨ ਵੀਰ ਵੱਟ ਤੋਂ ਖੜ ਕੇ ਖੇਤ ਦੇਖਦੇ ਆ ਤਾਂ ਕਾਫੀ ਹਰੇ ਭਰੇ ਨਜ਼ਰ ਆਉਂਦੇ ਆ, ਪਰ ਇਹਦੇ ਵਿੱਚ ਕਈ ਕੀੜੇ ਹੁੰਦੇ ਜੀ, ਰਸ ਚੂਸਣ ਵਾਲੇ ਕੀੜੇ ਹੁੰਦੇ ਆ, ਉਹ ਆਪਣੇ ਖੇਤ ਦਾ ਲੋਕੇ ਨੁਕਸਾਨ ਕਰਦੇ ਆ। ਜਿੱਦਾਂ ਲੋਕੇ ਕਿਵੇਂ ਆਪਣੇ ਜਿਹੜੇ ਪੱਤੇ ਹੁੰਦੇ ਜੀ ਨਰਮੇ ਦੇ, ਉਹ ਪੱਤੇ ਦੇ ਹੇਠਲੇ ਪਾਸੇ ਤੁਸੀਂ ਦੇਖ ਸਕਦੇ ਹੋ ਆ ਕੇ ਇੱਥੇ ਜਿਵੇਂ ਇੱਕ ਰਸ ਚੂਸਣ ਵਾਲੇ ਕੀੜਿਆਂ ਦੇ ਵਿੱਚ ਇੱਕ ਤਾਂ ਜੀ ਤੇਲਾ, ਭੂਰੀ ਜੂੰ ਅਤੇ ਚਿੱਟੀ ਮੱਖੀ ਵਰਗੇ ਕੁਛ ਕੀੜੇ ਹੁੰਦੇ ਆ ਜੋ ਆਪਣੇ ਪੱਤੇ ਦੇ ਹੇਠਲੇ ਪਾਸੇ ਬਹਿ ਕੇ ਲੋਕੇ ਨੁਕਸਾਨ ਕਰਦੇ ਆ। ਸੋ ਇਸ ਲਈ ਜਿਹੜਾ ਖੇਤ ਦਾ ਸਰਵੇਖਣ ਆਪਾਂ ਨੂੰ ਖੇਤ ਵਿੱਚ ਵੜ ਕੇ ਘੱਟੋ ਘੱਟ ਆਪਣੇ ਖੇਤ ਦੇ ਵੱਖਰੇ ਵੱਖਰੇ ਥਾਵਾਂ ਦੇ ਵਿੱਚ ਆਪਾਂ ਘੱਟੋ ਘੱਟ 30 ਕੁ ਬੂਟੇ ਸਿਲੈਕਟ ਕਰੀਏ, ਉਹਨਾਂ ਦੇ ਪੱਤੇ ਆਪਾਂ ਜਿਹੜੇ ਉੱਪਰਲੀਆਂ ਸ਼ਾਖਾਵਾਂ ਹੁੰਦੀਆਂ ਉਹਨਾਂ ਦੇ ਪੱਤੇ ਆਪਾਂ ਦੇਖਿਆ ਕਰੀਏ, ਪੁੱਠੇ ਪਾਸੇ ਕਰਕੇ ਵੇਖੀਏ, ਕਿਉਂਕਿ ਜਿਹੜੇ ਜੇ ਰਸ ਚੂਸਣ ਵਾਲੇ ਕੀੜੇ ਹੁੰਦੇ ਆ ਇਹ ਆਪਣੇ ਪੱਤੇ ਦੇ ਹੇਠਲੇ ਪਾਸੇ ਬਹਿ ਕੇ ਆਪਣਾ ਰਸ ਚੂਸਦੇ ਆ ਜੀ, ਸਾਰੀ ਆਪਣੀ ਜਿਹੜੀ ਖੁਰਾਕ ਹੁੰਦੀ ਹੈ ਉਹ ਚੂਸ ਲੈਂਦੇ ਆ। ਤੇ ਇਦਾਂ ਹੀ ਜੇ ਹੁਣ ਆਪਣਾ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਜਿਹੜਾ ਆਪਣਾ ਜਿਹੜੇ ਖੇਤ ਵਿੱਚ ਆਪਾਂ ਖੜੇ ਆ ਜੀ, ਇਸ ਨਰਮੇ ਦੇ ਵਿੱਚ ਫੁੱਲ ਫਲਾਕਾ ਵੀ ਕਾਫੀ ਹੈ, ਟਿੰਡੇ ਵੀ ਲੱਗੇ ਪਏ ਆ ਜੀ। ਤਾਂ ਉਹਨਾਂ ਦਾ ਵੀ ਆਪਾਂ ਨੂੰ ਸਮੇਂ-ਸਮੇਂ ਤੇ ਸਰਵੇਖਣ ਜ਼ਰੂਰੀ ਹੈ ਜੀ, ਕਿਉਂਕਿ ਜਿਹੜੀ ਟਿੰਡਿਆਂ ਤੇ ਫੁੱਲਾਂ ਦੇ ਉੱਤੇ ਜਿਹੜੀ ਆਪਣੀ ਗੁਲਾਬੀ ਸੁੰਡੀ ਹੁੰਦੀ ਹੈ ਉਹ ਹਮਲਾ ਕਰਦੀ ਹੈ। ਤਾਂ ਇਹਦਾ ਸਰਵੇਖਣ ਆਪਾਂ ਕਿਵੇਂ ਕਰਨਾ ਹੁੰਦਾ, ਤਾਂ ਆਪਾਂ ਗੁਲਾਬੀ ਸੁੰਡੀ ਦੇ ਸਰਵੇਖਣ ਦੇ ਲਈ ਘੱਟੋ ਘੱਟ ਆਪਾਂ 100 ਫੁੱਲਾਂ ਦਾ ਸਰਵੇਖਣ ਕਰਨਾ ਜੀ। ਤੇ ਜੇ ਆਪਾਂ ਨੂੰ ਕਿਤੇ 5 ਫੁੱਲਾਂ ਦੇ ਵਿੱਚ ਆਪਾਂ ਨੂੰ ਗੁਲਾਬੀ ਸੁੰਡੀ ਦਾ ਕਿਤੇ ਲਾਰਵਾ ਦੇਖਣ ਨੂੰ ਮਿਲਦਾ, ਜਿਵੇਂ ਹੁਣ ਆਪਾਂ ਦੇਖ ਸਕਦੇ ਹਾਂ ਚਿੱਟਾ ਫੁੱਲ ਹੈ ਜੀ, ਤੇ ਜੇ ਇਹਦੇ ਵਿੱਚ ਕਿਤੇ ਗੁਲਾਬੀ ਸੁੰਡੀ ਹੋਊਗੀ ਤਾਂ ਇਹਦੇ ਵਿੱਚ ਆਹ ਇਹਦੇ ਪਰਾਗਣ ਕਣਾਂ ਦੇ ਲੱਥਪੱਥ ਨਾਲ ਆਪਾਂ ਨੂੰ ਕਿਤੇ ਗੁਲਾਬੀ ਸੁੰਡੀ ਦੇਖਣ ਨੂੰ ਨਜ਼ਰ ਆਉਂਦੀ ਹੈ। ਜੇ ਕਿਤੇ 100 ਫੁੱਲਾਂ ਦੇ ਵਿੱਚ 5 ਫੁੱਲਾਂ ਦੇ ਵਿੱਚ ਹੀ ਆਪਾਂ ਨੂੰ ਨਜ਼ਰ ਆਉਂਦੀ ਹੈ ਤਾਂ ਆਪਣਾ ਉਹ ਆਰਥਿਕ ਆਕਾਰ ਤੋਂ ਉੱਪਰ ਟੱਪ ਗਿਆ ਜੀ, ਆਪਾਂ ਨੂੰ ਨੁਕਸਾਨ ਕਰ ਸਕਦੀ ਹੈ। ਤੇ ਉਹਦੇ ਲਈ ਜਿਹੜੀਆਂ ਆਪਣੀਆਂ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਸਿਫਾਰਿਸ਼ ਸਪਰੇਅ ਆ, ਉਹ ਆਪਾਂ ਨੂੰ ਕਰਨੀਆਂ ਪੈਣੀਆਂ। ਤੇ ਇਹੀ ਆਪਣਾ ਸਰਵੇਖਣ ਦਾ ਤਰੀਕਾ ਜੀ। ਆਪਾਂ ਜਿਹੜਾ ਸਰਵੇਖਣ ਦਾ ਸਮਾਂ ਉਹ ਆਪਾਂ ਸਵੇਰ ਦੇ 10 ਵਜੇ ਤੋਂ ਪਹਿਲਾਂ ਕਰਨਾ ਹੁੰਦਾ। ਉਹਦਾ ਕਾਰਨ ਇਹ ਹੈ ਕਿਉਂਕਿ ਸਵੇਰ ਦੇ 10 ਵਜੇ ਤੱਕ ਪਹਿਲਾਂ ਕੀ ਹੁੰਦੀ ਹੈ, ਆਪਣੀ ਚਿੱਟੀ ਮੱਖੀ ਇੱਕ ਸੁਸਤ ਅਵਸਥਾ ਦੇ ਵਿੱਚ ਹੁੰਦੀ ਹੈ, ਉਹ ਪੱਤਿਆਂ ਦੇ ਉੱਪਰ ਹੀ ਬੈਠੀ ਹੁੰਦੀ, ਤਾਂ ਆਪਾਂ ਨੂੰ ਉਸ ਚੰਗੀ ਤਰ੍ਹਾਂ ਆਪਾਂ ਉਹਨਾਂ ਦੀ ਗਿਣਤੀ ਦਾ ਅੰਦਾਜ਼ਾ ਲਾ ਸਕਦੇ ਹਾਂ। ਜਿਹੜੀ ਇਹ ਆਰਥਿਕ ਆਕਾਰ ਦਾ ਹੈਗਾ ਜੀ, ਇਹ ਤੈਅ ਕੀਤੀ ਹੋਈ ਹੈ, ਤਾਂ ਪ੍ਰਤੀ ਪੱਤਾ ਜਿਹੜੀ 6 ਆਪਣੀ ਜਿਹਦੇ ਚਿੱਟੀ ਮੱਖੀ ਦੀ ਗਿਣਤੀ ਹੁੰਦੀ ਹੈ, ਤਾਂ ਉਸ ਤੇ ਜੇ ਆਪਣੀ 6 ਗਿਣਤੀ ਟੱਪ ਜਾਂਦੀ ਹੈ ਤਾਂ ਫਿਰ ਆਪਾਂ ਨੂੰ ਸਪਰੇਆਂ ਵਾਲਾ ਕਦਮ ਚੱਕਣਾ ਪੈਂਦਾ। ਤੇ ਠੀਕ ਹੈ।
ਬਹੁਤ ਸ਼ੁਕਰੀਆ ਸਾਡੇ ਦੂਜਾ ਆਪਣੇ ਹਰਮਨ, ਜਿਹੜੇ ਕਿ ਗੱਲ ਕਰ ਰਹੇ ਸੀ ਇਹਨਾਂ ਵੀ ਸਰਵੀਲੈਂਸ ਕਿਉਂ ਜ਼ਰੂਰੀ ਆ, ਕਿਸ ਤਰ੍ਹਾਂ ਕਰਨੀ ਹੈਗੀ ਆ। ਤੇ ਕਿਉਂਕਿ ਸਰਵੇਖਣ ਟੀਮਾਂ ਸਾਡੇ ਵੀ ਜਿਵੇਂ ਜ਼ਿਲ੍ਹਾ 112 ਪਿੰਡ ਨੇ, 236 ਚ 112 ਪਿੰਡਾਂ 'ਚ ਨਰਮਾ ਹੈਗਾ, ਭਾਵੇਂ ਕਿਸੇ 20 ਕਿੱਲੇ ਹੋਣ, ਕਿਤੇ 50 ਕਿੱਲੇ ਹੋਣ। ਸਾਡੀਆਂ 27 ਟੀਮਾਂ ਹਫ਼ਤੇ 'ਚ ਦੋ ਵਾਰ ਸਰਵੇਖਣ ਕਰਦੀਆਂ। ਤਕਰੀਬਨ 100 ਤੋਂ ਵੱਧ ਆ ਜਿਹੜੇ ਸਪੌਟ ਆ ਜਿਹੜੇ ਅਸੀਂ ਵਿਜ਼ਿਟ ਕਰਦੇ ਆ ਤੇ ਉਹਦੇ ਮੁਤਾਬਕ ਰਿਪੋਰਟ ਤਿਆਰ ਕਰਦੇ ਆ। ਜੇਕਰ ਮੈਂ ਇਸ ਤੋਂ ਪਹਿਲਾਂ ਕਿ ਮੈਂ ਕੀੜਿਆਂ ਦੀ ਰੋਕਥਾਮ ਬਾਰੇ ਸਾਡੇ ਡਾਕਟਰ ਸਾਹਿਬ ਨੂੰ ਬੁਲਾਵਾਂ, ਸਾਡੀ ਫਸਲ ਦਾ ਜਿਹੜਾ ਸਟੈਂਡ ਆ ਜਾਂ ਇਹਦੇ ਤੱਤ ਆ ਜਿਹੜੇ ਜਾਂ ਇਹਦੇ ਨਿਊਟ੍ਰੀਐਂਟਸ ਆ, ਇਹ ਪੂਰੇ ਹੋਣੇ ਚਾਹੀਦੇ। ਡਾਕਟਰ ਯਾਦਵਿੰਦਰ ਸਿੰਘ, ਤੁਸੀਂ ਦੱਸੋ ਵੀ ਕਿ ਤੁਸੀਂ ਕਿਉਂਕਿ ਸਾਰੇ ਪੰਜਾਬ 'ਚ ਜਾ ਰਹੇ ਹੋ, ਸਾਰੇ ਜ਼ਿਲ੍ਹਿਆਂ 'ਚ ਜਾ ਰਹੇ ਹੋ, ਤੁਸੀਂ ਦੱਸੋ ਵੀ ਹੁਣ ਕਿਹੜੀ ਘਾਟ ਆ ਰਹੀ ਆ ਤੇ ਉਹਦੀ ਪੂਰਤੀ ਕਿਸ ਤਰ੍ਹਾਂ ਕਰਨੀ ਹੈ ਤੱਤਾਂ।
ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ, ਜਿਹੜੀ ਹੁਣ ਫਸਲ ਦੇ ਵਿੱਚ ਆਪਾਂ ਖੜੇ ਆ, ਇਹਦੀ ਕੰਡੀਸ਼ਨ ਸਾਡੇ ਹਿਸਾਬ ਨਾਲ ਬਹੁਤ ਵਧੀਆ ਹੈ ਤੇ ਹਲਕੀ ਫੁਲਕੀ ਘਾਟ ਇਹਦੇ ਤੇ ਮੈਗਨੀਸ਼ੀਅਮ ਦੀ ਵੀ ਹੈਗੀ ਹੈ। ਜਿਹੜੇ ਥੱਲੇ ਵਾਲੇ ਪੱਤੇ ਆ ਉਹ ਗੁਲਾਬੀ ਹੋਏ ਹੋਏ ਆ, ਤਾਂ ਉਹ ਜਦੋਂ ਪਾਣੀ ਵੱਧ ਲੱਗ ਜਾਂਦਾ ਜਾਂ ਪਾਣੀ ਜ਼ਿਆਦਾ ਖੜ ਜਾਂਦਾ, ਉਹਦੇ ਨਾਲ ਮੈਗਨੀਸ਼ੀਅਮ ਦੀ ਅਵੇਲੇਬਿਲਟੀ ਘਟ ਜਾਂਦੀ ਹੈ ਤਾਂ ਮੈਗਨੀਸ਼ੀਅਮ ਦੀ ਘਾਟ ਆ ਜਾਂਦੀ। ਉਹਦੀ ਪੂਰਤੀ ਅਸੀਂ 1 ਕਿਲੋ ਮੈਗਨੀਸ਼ੀਅਮ 100 ਲੀਟਰ ਪਾਣੀ 'ਚ ਪਾ ਕੇ ਉਹਦੀ ਸਪਰੇਅ ਕਰ ਦਿਆਂਗੇ ਤਾਂ ਮੈਗਨੀਸ਼ੀਅਮ ਦੀ ਜਿਹੜੀ ਘਾਟ ਆ ਉਹ ਪੂਰੀ ਹੋ ਜਾਂਦੀ ਹੈ। ਜ਼ਿੰਕ ਦੀ ਘਾਟ ਵੀ ਇਹਦੇ ਤੇ ਹੈਗੀ ਆ ਹਲਕੀ ਫੁਲਕੀ ਜੀ, ਤਾਂ 10 ਕਿਲੋ ਜ਼ਿੰਕ ਸਲਫੇਟ 21% ਵਾਲਾ 10-12 ਕਿਲੋ ਖੇਤ ਦੀ ਮਿੱਟੀ ਰਲਾ ਕੇ ਆਪਾਂ ਛਿੱਟਾ ਦੇ ਦਈਏ ਥੱਲੇ ਵਾਲੇ ਪਾਸੇ ਜੜ੍ਹਾਂ, ਮਤਲਬ ਬੂਟੇ ਦੇ ਮੁੱਢਾਂ 'ਚ, ਤਾਂ ਉਹਦੇ ਨਾਲ ਜਿਹੜੀ ਜ਼ਿੰਕ ਦੀ ਘਾਟ ਪੂਰੀ ਹੋ ਜਾਂਦੀ ਹੈ। ਜਿਹੜੇ ਹਿਸਾਬ ਦੀ ਆ ਕੰਡੀਸ਼ਨ ਹੈ ਕ੍ਰੌਪ ਦੀ, ਇਹਦੇ ਤੇ ਸਾਨੂੰ ਨਾਈਟ੍ਰੋਜਨ ਦੀ ਘਾਟ ਵੀ ਆਉਂਦੀ ਹੈ, ਦਿਸਦੀ ਹੈ, ਔਰ ਜ਼ਿਮੀਂਦਾਰ ਨੂੰ ਅਸੀਂ ਕਿਹਾ ਵੀ ਹੈ ਬਾਈ ਜੀ ਇਹਦੇ ਤੇ ਘੱਟੋ ਘੱਟ ਆਪਾਂ 25 ਕਿਲੋ ਦੀ ਇੱਕ ਡੋਜ਼ ਆ ਜਿਹੜੀ ਉਹ ਇਮੀਡੀਏਟ ਸਾਨੂੰ ਪਾਉਣੀ ਪਊਗੀ, ਜਿਹੜੇ ਹਿਸਾਬ ਨਾਲ ਬੂਟੇ ਨੇ ਫਲ ਚੱਕਿਆ ਹੈ ਔਰ ਨਾਲ ਦੀ ਨਾਲ ਫਲਾਵਰਿੰਗ ਵੀ ਆ ਰਹੀ ਹੈ। ਤਾਂ 13-0-45 ਜਿਹੜੀ ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਹੈ, ਔਰ ਇਸ ਸਟੇਜ ਦੇ ਉੱਤੇ ਫੁੱਲਾਂ ਦੇ ਵਿੱਚੋਂ ਅੱਗੇ ਜਦੋਂ ਟੀਂਡਾ ਬਣਨਾ ਤੇ ਜਿਹੜੇ ਉਹਦੇ ਤੇ ਰੇਸ਼ੇ ਬਣਨੇ, ਉਹਦੇ ਵਾਸਤੇ ਸਾਨੂੰ ਪੋਟਾਸ਼ ਦੀ ਲੋੜ ਪੈਂਦੀ ਹੈ। ਤਾਂ 13-0-45 ਜਿਹੜੀ 2% ਦੇ ਹਿਸਾਬ ਨਾਲ 2 ਕਿਲੋ 13-0-45 100 ਲੀਟਰ ਪਾਣੀ ਦੇ ਵਿੱਚ ਪਾ ਕੇ ਅਸੀਂ ਇਹਦੇ ਤੇ ਸਪਰੇਅ ਕਰਨੀ ਆ, ਔਰ ਹਫ਼ਤੇ ਹਫ਼ਤੇ ਬਾਅਦ ਅਸੀਂ ਜਿਹੜੀਆਂ ਸਪਰੇਆਂ ਆਉਂਦੀਆਂ ਕਰੀ ਜਾਣੀਆਂ। ਇਹ ਤੋਂ ਬਿਨਾਂ ਵੀ ਜੇ ਕਦੇ ਹੋਰ ਵੀ ਕਿਸੇ ਤਰ੍ਹਾਂ ਦੀ ਕਿਸਾਨ ਵੀਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਆਪਦੇ ਹਲਕੇ ਦੇ ਖੇਤੀਬਾੜੀ ਵਿਕਾਸ ਅਫਸਰ ਜਾਂ ਬਲਾਕ ਖੇਤੀਬਾੜੀ ਅਫਸਰ ਜਾਂ ਜ਼ਿਲ੍ਹਾ ਮੁੱਖ ਖੇਤੀਬਾੜੀ ਅਫਸਰ ਸਾਹਿਬ ਨਾਲ ਗੱਲ ਕਰ ਸਕਦਾ ਹੈ। ਜੇ ਅਸੀਂ ਇਸ ਫਸਲ ਦੇ ਹਿਸਾਬ ਨਾਲ ਇੱਥੇ ਕੰਡੀਸ਼ਨ ਦੇਖੀਏ ਤਾਂ ਸਾਨੂੰ ਇਹਦੇ ਤੇ ਨਾਈਟ੍ਰੋਜਨ ਦੀ ਘਾਟ ਵੀ ਹੈਗੀ ਹੈ, ਜ਼ਿੰਕ ਦੀ ਘਾਟ ਵੀ ਹੈਗੀ ਹੈ, ਮੈਗਨੀਸ਼ੀਅਮ ਦੀ ਘਾਟ ਵੀ ਥੱਲੇ ਦੇਖਣ ਨੂੰ, ਥੱਲੇ ਵਾਲੇ ਪੱਤੇ ਆ ਜਿਹੜੇ ਉਹ ਗੁਲਾਬੀ ਹੋਏ ਹੋਏ ਆ, ਇਹਦੇ ਤੇ ਘਾਟ ਹੈਗੀ ਹੈ। ਇਸ ਸਟੇਜ ਦੇ ਉੱਤੇ ਜੇ ਅਸੀਂ ਇਹਨੂੰ ਪ੍ਰੋਪਰ ਨਿਊਟ੍ਰੀਐਂਟ ਦੇ ਸਕਦੇ ਹਾਂ, ਦੇ ਪਾਵਾਂਗੇ, ਤਾਂ ਉਹਦੇ ਨਾਲ ਜਿਹੜੀ ਸਾਡੀ ਆਹ ਝਾੜ ਆ ਜਿਹੜਾ ਉਹ ਲਾਜ਼ਮੀ ਵਧੂਗਾ, ਇਹ 'ਚ ਕੋਈ ਸ਼ੱਕ ਨਹੀਂ ਹੈ ਵੀ ਨਹੀਂ ਵਧੂਗਾ।
ਬਹੁਤ ਵਧੀਆ ਡਾਕਟਰ ਸਾਹਿਬ, ਤੁਸੀਂ ਇਹਦੇ ਬਾਰੇ ਗੱਲ ਕੀਤੀ ਆ, ਕਿਉਂਕਿ ਸਾਡੇ ਤੱਤ ਪੂਰੇ ਹੋਣਗੇ, ਸਾਡੀ ਕ੍ਰੌਪ ਆ ਜਿਹੜੀ ਉਹ ਤਾਕਤਵਰ ਹੋਊਗੀ, ਤਾਂ ਉਹਦੇ ਤੇ ਕੀੜੇ ਤੇ ਬਿਮਾਰੀਆਂ ਦਾ ਹਮਲਾ ਨਹੀਂ ਹੋਊਗਾ, ਘੱਟ ਹੋਊਗਾ, ਬਾਕੀ ਝਾੜ ਫਿਰ ਵੀ ਠੀਕ ਵਧੂਗਾ। ਇਸ ਕਰਕੇ ਵੇਖੋ, ਡਾਕਟਰ ਸਾਹਿਬ ਨੇ ਸਰਵੀਲੈਂਸ ਦੀ ਗੱਲ ਕੀਤੀ ਆ ਵੀ ਕਿੰਨੇ ਆਰਥਿਕ ਕਗਾਰ ਤੇ ਕਿਸ ETL ਤੇ ਅਸੀਂ ਸਪਰੇਅ ਚਿੱਟੀ ਮੱਖੀ ਲਈ ਕਰਨੀ ਆ, ਕਦੋਂ ਅਸੀਂ ਦੂਜਾ ਤੇਲੇ ਲਈ ਕਰਨੀ ਆ, ਕਦੋਂ ਅਸੀਂ ਸਪਰੇਅ ਕਰਨੀ ਆ ਗੁਲਾਬੀ ਸੁੰਡੀ ਵਾਸਤੇ। ਡਾਕਟਰ ਅਮਨਦੀਪ ਕੇਸ਼ਵ ਪ੍ਰੋਜੈਕਟ ਡਾਇਰੈਕਟਰ ਨੇ ਜਿਹੜੇ ਕਿ ਇਸ ਟੀਮ ਦੇ ਵਿੱਚ ਸਾਰੇ ਪੰਜਾਬ 'ਚ ਕੰਮ ਕਰ ਰਹੇ ਨੇ। ਡਾਕਟਰ ਅਮਨਦੀਪ ਕੇਸ਼ਵ, ਤੁਸੀਂ ਦੱਸੋ ਵੀ ਕੀੜਿਆਂ ਦੀ ਰੋਕਥਾਮ ਕਿਸ ਤਰ੍ਹਾਂ ਕਰਨੀ?
ਧੰਨਵਾਦ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਮੈਂ ਕਹੂੰਗਾ ਕਿ ਸਾਡੇ ਡਾਕਟਰ ਸਾਹਿਬ ਵੱਲੋਂ ਜੋ ਸੰਦੇਸ਼ ਦਿੱਤਾ ਗਿਆ ਕਿ ਆਪਣੇ ਖੇਤਾਂ ਦਾ ਸਰਵੇਖਣ ਜਿਹੜਾ ਹੈ ਉਹ ਲਗਾਤਾਰ ਜ਼ਰੂਰ ਕਰੋ। ਔਰ ਜਦੋਂ ਤੱਕ ਅਸੀਂ ਗੱਲ ਰਸ ਚੂਸਣ ਵਾਲੇ ਕੀੜਿਆਂ ਦੀ ਗੱਲ ਕਰਦੇ ਹਾਂ, ਸਾਡੇ ਕੋਲ ਇਸ ਵੇਲੇ ਰਸ ਚੂਸਣ ਵਾਲੇ ਕੀੜੇ ਜੇ ਅਸੀਂ ਗੱਲ ਕਰਦੇ ਹਾਂ, ਹਰਾ ਤੇਲਾ ਤੇ ਚਿੱਟਾ ਮੱਛਰ, ਜਿਵੇਂ ਕਿ ਪਹਿਲਾਂ ਤੁਹਾਨੂੰ ਸਰਵੇਖਣ 'ਚ ਦੱਸਿਆ ਗਿਆ, ਤਾਂ ਅਸੀਂ ਪੱਤੇ ਨੂੰ ਬੜੇ ਹਲਕੇ ਹਥਿਆਰ ਨਾਲ ਸਵੇਰੇ ਜਦੋਂ ਆਉਂਦੇ ਆਪਣੇ ਖੇਤ ਦੇ ਵਿੱਚ ਤੇ ਇੱਥੇ ਵੇਖਣਾ, ਜੇ ਸਾਨੂੰ ਇਹਦੀ ਗਿਣਤੀ ਆਰਥਿਕ ਕਗਾਰ ਤੋਂ ਉੱਪਰ ਹੁੰਦੀ ਆ, ਠੀਕ ਹੈ, ਤਾਂ ਅਸੀਂ ਸਪਰੇਅ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਹਰਾ ਤੇਲਾ ਜਿਹੜਾ ਹੈ ਉਹ ਜੇ ਸਾਡੇ ਪੱਤੇ ਜਿਹੜੇ ਹੈਗੇ ਕਿਨਾਰਿਆਂ ਤੋਂ ਪੀਲੇ ਪੈ ਰਹੇ ਆ, 50% ਬੂਟੇ ਜੇ ਅਸੀਂ ਖੇਤ ਦੇ ਵੇਖਦੇ ਆ ਤਾਂ ਜੇ ਪੀਲੇ ਪੈ ਰਹੇ ਤਾਂ ਅਸੀਂ ਸਪਰੇਅ ਕਰਨ ਦੀ ਲੋੜ ਹੈ। ਤੇ ਸਪਰੇਆਂ ਕਿਹੜੀਆਂ ਕਰਨੀਆਂ, ਸਭ ਤੋਂ ਖਾਸ ਗੱਲ ਇਹ ਆ ਜਾਂਦੀ ਹੈ। ਜੇ ਅਸੀਂ ਰਸ ਚੂਸਣ ਵਾਲੇ ਕੀੜਿਆਂ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਚਿੱਟੇ ਮੱਛਰ ਦੀ ਗੱਲ ਕਰਦੇ ਹਾਂ, ਤੇ ਚਿੱਟੇ ਮੱਛਰ ਦੇ ਜਿਹੜੇ ਬਾਲਕ ਹੈ ਉਹਨਾਂ ਲਈ ਅਸੀਂ 200 ml ਸਾਡੇ ਕੋਲ ਕਲਾਸਟੋ ਹੈ, 400 ml ਸਫੀਨਾ, 60 ਗ੍ਰਾਮ ਓਸ਼ੀਨ ਹੈ ਤੇ 80 ਗ੍ਰਾਮ ਉਲਾਲਾ। ਇਹ ਚਾਰੇ ਸਪਰੇਆਂ ਜਿਹੜੀਆਂ ਹੈਗੀਆਂ ਅਸੀਂ ਇਹਨਾਂ ਚੋਂ ਕੋਈ ਵੀ ਸਪਰੇਅ ਕਰ ਸਕਦੇ ਹਾਂ ਤੇ ਅਸੀਂ ਇਸ ਵੇਲੇ ਚਿੱਟੇ ਮੱਛਰ ਦਾ ਜਿਹੜਾ ਰੋਕਥਾਮ ਹੈ ਉਹ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਜੇ ਸਾਨੂੰ ਲੋੜ ਪੈਂਦੀ ਹੈ ਵੀ ਸਾਡੇ ਕੋਲ ਅਸੀਂ ਕਈ ਖੇਤਾਂ ਦੇ ਵਿੱਚ ਜਿੱਥੇ ਯੂਰੀਆ ਦੀ ਡੋਜ਼ ਹੁਣ ਪਾਈ ਗਈ ਹੈ ਤਾਂ ਸਾਨੂੰ ਸੁਭਾਵਿਕ ਹੈ ਉੱਥੇ ਕਿਤੇ ਨਾ ਕਿਤੇ ਚਿੱਟਾ ਮੱਛਰ ਵਧੇਗਾ, ਤੇ ਜੇ ਚਿੱਟਾ ਮੱਛਰ ਵੱਧਦਾ ਤਾਂ ਸਾਨੂੰ ਉਹਦੇ ਲਈ ਜੇ ਅਸੀਂ ਨਿੰਫ ਦੇ ਕੰਟਰੋਲ ਕਰਨਾ ਤਾਂ ਸਾਨੂੰ 500 ml ਜਿਹੜੀ ਸਾਡੇ ਕੋਲ ਹੈਗੀ ਆ ਲੈਨੋ ਹੈ, ਉਹ ਅਸੀਂ ਉਸ ਵੇਲੇ ਸਪਰੇਅ ਕਰ ਸਕਦੇ। ਸੋ ਬਦਲਵੇਂ ਤੌਰ ਤੇ ਉੱਤੇ ਅਸੀਂ ਇਹ ਸਪਰੇਆਂ ਕਰਾਂਗੇ ਤੇ ਸਾਡੇ ਕੋਲ ਇਹ ਰਸ ਚੂਸਣ ਵਾਲੇ ਕੀੜਿਆਂ ਦਾ ਜਿਹੜਾ ਕੰਟਰੋਲ ਆ ਉਹ ਅਸੀਂ ਬੜੇ ਚੰਗੇ ਤਰੀਕੇ 'ਚ ਕਰ ਸਕਦੇ ਹਾਂ। ਇਹੀ ਜਿਹੜੀਆਂ ਸਪਰੇਆਂ ਹੈਗੀਆਂ, ਜੇ ਅਸੀਂ 60 ਗ੍ਰਾਮ ਓਸ਼ੀਨ ਕਹੀਏ ਜਾਂ 80 ਗ੍ਰਾਮ ਉਲਾਲਾ ਕਹੀਏ, ਇਹ ਸਪਰੇਆਂ ਸਾਡੀਆਂ ਹਰੇ ਤੇ ਵੀ ਕਾਮਯਾਬ ਹੈ। ਸੋ ਕਿਸਾਨ ਵੀਰ, ਜੇ ਅਸੀਂ ਸਾਨੂੰ ਇਹਨਾਂ ਖੇਤਾਂ ਦੇ ਵਿੱਚ ਇਹਨਾਂ ਕੀੜਿਆਂ ਦਾ ਸਾਨੂੰ ਹਮਲਾ ਦਿਖਦਾ, ਆਰਥਿਕ ਕਗਾਰ ਤੋਂ ਉੱਪਰ ਹੁੰਦਾ, ਤਾਂ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਜਾ ਰਹੀਆਂ ਉਹ ਉਹਨਾਂ ਅਸੀਂ ਸਪਰੇਅ ਕਰ ਸਕਦੇ ਹਾਂ। ਤੀਜਾ ਜਿਹੜਾ ਮੁੱਖ ਕੀੜਾ ਇਸ ਵੇਲੇ ਸਾਨੂੰ ਡਰ ਲੱਗ ਰਿਹਾ ਜੀ ਤੋਂ ਉਹ ਹੈ ਗੁਲਾਬੀ ਸੁੰਡੀ।
ਗੁਲਾਬੀ ਸੁੰਡੀ ਇਸ ਵੇਲੇ ਫੁੱਲ ਬਹੁਤ ਵਧੀਆ ਹੈ ਸਾਡੇ ਕੋਲ। ਗੁਲਾਬੀ ਸੁੰਡੀ ਦਾ ਹਮਲਾ ਜੇ ਹੁੰਦਾ ਤੇ ਇਸ ਫੁੱਲ ਦੇ ਵਿੱਚ ਇਹ ਭੰਬੀਰੀ ਬਣ ਜਾਊਗਾ, ਦੂਰੋਂ ਹੀ ਸਾਨੂੰ ਦਿਖ ਜੂਗਾ, ਫੁੱਲ ਆਪਣੇ ਆਪ ਨੂੰ ਬੰਦ ਕਰ ਲੈਂਦਾ ਤੇ ਜੇ ਭੰਬੀਰੀ ਬਣ ਜਾਂਦਾ ਅਸੀਂ ਇਹਨੂੰ ਦੇਖ ਸਕਦੇ ਹਾਂ ਕਿ ਇਸ ਵੇਲੇ ਸਾਡੇ ਖੇਤ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ। ਔਰ ਜਿਸ ਤਰ੍ਹਾਂ ਪਹਿਲਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਅਸੀਂ ਲਗਾਤਾਰ ਸਰਵੇਖਣ ਕਰਦੇ ਹਾਂ ਤੇ ਸਾਨੂੰ 100 ਫੁੱਲਾਂ ਦੇ ਵਿੱਚੋਂ ਕਿਤੇ 5 ਫੁੱਲ ਜਿਹੜੇ ਹੈਗੇ ਆ ਉਹ ਭੰਬੀਰੀ ਮਿਲਦੇ ਆ ਜਾਂ ਗੁਲਾਬੀ ਸੁੰਡੀ ਦਿਖਦੀ ਆ, ਤਾਂ ਸਾਡੇ ਕੋਲ ਇਹਦੇ ਲਈ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਕੀ ਸਿਫਾਰਿਸ਼ ਕੀਤੀਆਂ ਜ਼ਹਿਰਾਂ ਜਾਂ ਐਮਾਮੈਕਟਿਨ ਬੈਂਜ਼ੋਏਟ ਹੈਗੀ ਆ ਜਾਂ ਅਸੀਂ ਸਪਾਈਨੋਟਰਮ ਹੈਗੀ ਆ ਡੈਲੀਗੇਟ ਜਾਂ ਪ੍ਰੋਕਲੇਮ ਦੇ ਨਾਮ ਤੇ ਜਿਹੜੀਆਂ ਸਾਨੂੰ ਮਿਲਦੀਆਂ, ਉਹਨਾਂ ਦੀ ਅਸੀਂ ਸਪਰੇਅ ਕਰ ਸਕਦੇ ਹਾਂ ਤੇ ਅਸੀਂ ਇਹਨਾਂ ਹਾਨੀਕਾਰਕ ਕੀੜਿਆਂ ਤੋਂ ਇਸ ਵੇਲੇ ਆਪਣੇ ਆਪ ਨੂੰ ਕੰਟਰੋਲ ਕਰ ਸਕਦੇ ਹਾਂ। ਬਾਕੀ ਇਸ ਵੇਲੇ ਨਰਮਾ ਬਹੁਤ ਵਧੀਆ ਔਰ ਮੈਂ ਆਸ ਕਰਦਾ ਕਿ ਇਸ ਮੌਸਮ ਦੇ ਵਿੱਚ ਅਸੀਂ ਕੀੜੇ ਮਕੌੜਿਆਂ ਦੇ ਹਮਲੇ ਤੋਂ ਕੰਟਰੋਲ ਰੱਖੀਏ ਆਪਣੇ ਆਪ ਫਸਲਾਂ ਨੂੰ ਤੇ ਸਾਡਾ ਝਾੜ ਬਹੁਤ ਵਧੀਆ ਹੋਊਗਾ। ਧੰਨਵਾਦ ਜੀ।
ਸ਼ੁਕਰੀਆ ਡਾਕਟਰ ਸਾਹਿਬ, ਇਹਨਾਂ ਨੇ ਕੀੜੇ ਮਕੌੜਿਆਂ ਦੀ ਗੱਲ ਕੀਤੀ ਹੈ। ਸਾਡੇ ਟੀਮ ਦੇ ਇੰਚਾਰਜ ਨੇ ਡਾਕਟਰ ਸਾਹਿਬ, ਕਿਉਂਕਿ ਇਹ ਜਿਹੜੀ ਵੀਡੀਓ ਆ ਸਾਰੇ ਪੰਜਾਬ ਦੇ ਫਾਰਮਰ ਨੇ, ਸਾਰੇ ਕਿਸਾਨਾਂ ਨੇ, ਨਰਮੇ ਵਾਲਿਆਂ ਨੇ ਵੇਖਣੀ ਆ। ਤੁਸੀਂ ਪੰਜਾਬ ਦੇ ਵਿੱਚ ਹੁਣ ਕਿਸ ਤਰ੍ਹਾਂ ਦੀ ਕੰਡੀਸ਼ਨ ਆ, ਇਹਦੇ ਬਾਰੇ ਜ਼ਰੂਰ ਦੱਸੋ, ਨਰਮੇ ਦੀ ਕੀ ਕੰਡੀਸ਼ਨ ਆ ਕਿਸਾਨਾਂ ਭਰਾਵਾਂ ਵਾਸਤੇ।
ਧੰਨਵਾਦ ਡਾਕਟਰ ਸਾਹਿਬ। ਅਸੀਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ 20-25 ਦਿਨਾਂ ਦੇ ਵਕਫੇ ਤੋਂ ਬਾਅਦ ਸਟੇਟ ਦੀ ਜਿਹੜੀ ਟੀਮ ਹੈਗੀ ਆ, ਆਪਣੇ ਨਰਮਾ ਪੱਟੀ ਦੇ 8 ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਸਾਡਾ ਉਹਦਾ ਕਿ ਦੌਰਾ ਸਾਡਾ ਰੱਖਿਆ ਹੁੰਦਾ। ਤੇ ਇਸ ਦੌਰੇ ਦਰਮਿਆਨ ਸਾਨੂੰ ਪਿਛਲੇ ਦਿਨਾਂ ਦੇ ਵਿੱਚ ਤਾਂ ਕੁਛ ਕੁ ਥੋੜ੍ਹੀ ਜਿਹੀ ਘਬਰਾਹਟ ਹੋਣੀ ਸ਼ੁਰੂ ਹੋ ਗਈ ਸੀਗੀ, ਜਦੋਂ ਔੜ ਲੱਗ ਗਈ ਸੀ ਤੇ ਸਾਨੂੰ ਲੱਗ ਰਿਹਾ ਸੀਗਾ ਵੀ ਉਸ ਵੇਲੇ ਨਰਮਾ ਜਿਹੜਾ ਹੈਗਾ ਉਹ ਸਾਡਾ ਕਿਤੇ ਔਖੀ ਸਥਿਤੀ 'ਚ ਨਾ ਆ ਜਾਏ, ਪਰੰਤੂ ਬਾਰਿਸ਼ਾਂ ਪੈਣ ਦੇ ਨਾਲ ਜਿਹੜਾ ਹੈਗਾ ਹੈ ਤੇ ਉਹ ਨਰਮੇ ਦੀ ਜਿਹੜੀ ਫਸਲ ਹੈਗੀ ਹੈ ਉਹ ਦੁਬਾਰਾ ਉਹਨੇ ਫੁੱਲ ਫਲਾਕਾ ਚੱਕ ਲਿਆ। ਇਸ ਵੇਲੇ ਜੇ ਆਪਾਂ ਗੱਲ ਕਰੀਏ ਨਰਮਾ ਪੱਟੀ ਦੇ ਜ਼ਿਲ੍ਹਿਆਂ ਦੇ ਵਿੱਚ ਤੇ ਖਾਸ ਤੌਰ ਤੇ ਮੁਕਤਸਰ ਜ਼ਿਲ੍ਹੇ ਜਿਹੜੇ ਇਸ ਖੇਤ ਦੇ ਵਿੱਚ ਖੜ੍ਹੇ ਆ, ਤਾਂ ਨਰਮਾ ਇਸ ਵੇਲੇ ਦੇਖਣ ਦੇ ਵਿੱਚ ਬਹੁਤ ਹੀ ਸ਼ਾਨਦਾਰ ਉਹਦਾ ਕਿ ਆਪਣਾ ਫੁੱਲ ਫਲਾਕੇ ਦੇ ਨਾਲ ਸਟੈਂਡ ਆ ਇਹਦਾ, ਬੜਾ ਵਧੀਆ ਉਹਦਾ ਕੀ ਤਰੀਕੇ ਦੇ ਨਾਲ। ਪਰ ਇਹ ਸਾਨੂੰ ਥੋੜ੍ਹੀ ਜਿਹੀ ਇਸ ਵੇਲੇ ਇਹ ਧਿਆਨ ਰੱਖਣਾ ਪੈਣਾ ਵੀ ਜਿਹੜੀ ਜ਼ਰੂਰੀ ਤੱਤਾਂ ਦੀ ਜਿਹੜੀ ਘਾਟ ਆ ਰਹੀ ਹੈ, ਜਿਵੇਂ ਕਿ ਡਾਕਟਰ ਯਾਦਵਿੰਦਰ ਨੇ ਦੱਸਿਆ ਸੀਗਾ, ਜੇ ਅਸੀਂ ਉਹਦਾ ਮੌਕੇ ਤੇ ਹੀ ਇਹਦਾ ਨਿਪਟਾਰਾ ਕਰ ਲਿਆ ਜਾਂ ਮੌਕੇ ਤੇ ਇਹਦਾ ਇਸ ਦੀ ਸੰਭਾਲ ਲਈ, ਤਾਂ ਕੋਈ ਉਹਦਾ ਨਹੀਂ ਕਿ ਇਹਦੇ ਵਿੱਚ ਮੁਸ਼ਕਲ ਨਹੀਂ ਆਊਗੀ ਵੀ 8-10 ਕੁਇੰਟਲ ਦਾ ਜਿਹੜਾ ਝਾੜ ਹੈਗਾ ਉਹ ਅਸੀਂ ਉਹਦਾ ਨਹੀਂ ਕਿ ਸੌਖਿਆਂ ਹੀ ਪ੍ਰਾਪਤ ਕਰ ਲਾਂਗੇ। ਸੋ ਅਪੀਲ ਤਾਂ ਅਸੀਂ ਇਹੀ ਸਾਰੇ ਕਿਸਾਨਾਂ ਨੂੰ ਕਰ ਰਹੇ ਹਾਂ ਪੂਰੇ ਪੰਜਾਬ ਦੇ ਨਰਮਾ ਪੱਟੀ ਦੇ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਆਪਣੇ ਹਲਕੇ ਦੇ ਜਿਹੜੇ ਜ਼ਿਲ੍ਹਾ ਖੇਤੀਬਾੜੀ ਅਫਸਰ ਦੇ ਦਫ਼ਤਰ ਹੈ ਉਹਨਾਂ ਨਾਲ ਜ਼ਰੂਰ ਤਾਲਮੇਲ ਰੱਖੋ। ਆਪਣੇ ਤੌਰ ਤੇ ਕੋਈ ਕਿਸੇ ਕਿਸਮ ਦੀ ਜਿਹੜੀ ਦਵਾਈ ਹੈ ਜਾਂ ਖਾਦ ਹੈ ਕਿਸੇ ਦੇ ਕਹਿਣ ਤੇ ਉਹ ਨਹੀਂ ਕਰਨੀ, ਜਿੰਨਾ ਚਿਰ ਮਾਹਰ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿਸ਼ਾ ਨਿਰਦੇਸ਼ ਨਾ ਦਿੱਤੇ ਜਾਣ। ਧੰਨਵਾਦ।
ਬਹੁਤ ਧੰਨਵਾਦ ਡਾਕਟਰ ਸਾਹਿਬ। ਸਾਡੇ ਕੋਲੇ ਨੰਬਰ ਵੀ ਹੈਗਾ 98781 66287, 98781 66287 ਸ੍ਰੀ ਮੁਕਤਸਰ ਸਾਹਿਬ ਦਾ ਨੰਬਰ ਹੈ। ਕਿਸਾਨ ਭਰਾਓ, ਸਾਡੇ ਫੋਨ ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਸਾਡੇ ਨੇੜੇ ਦੇ ਖੇਤੀਬਾੜੀ ਵਿਕਾਸ ਅਫਸਰ ਜਾਂ ਖੇਤੀਬਾੜੀ ਅਫਸਰ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਫਸਲ ਸਾਡੀ ਬਹੁਤ ਵਧੀਆ, ਇਸ ਤੋਂ ਬਾਅਦ ਅਸੀਂ ਸਾਂਭ ਲੈਣੀ ਆ। ਖੇਤੀਬਾੜੀ ਦੇ ਇਸ YouTube channel ਤੇ ਜਿਹੜਾ ਕਿ ਮੁਕਤਸਰ ਦੀਆਂ ਖੇਤੀ ਸੂਚਨਾਵਾਂ, ਇਹਨੂੰ ਸਬਸਕ੍ਰਾਈਬ ਕਰੋ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚੇ। ਬਹੁਤ ਬਹੁਤ ਧੰਨਵਾਦ।